ਗੋ।
ਪੁਸ਼ਪਿੰਦਰ ਭੈਣ ਜੀ, ਹੋਰ ਗੱਲਾਂ ਦੀਆਂ ਗੱਲਾਂ, ਵਿਆਹ ਬਹੁਤ ਸੋਹਣਾ ਹੋਇਆ ਜੇ।
ਬਹੁਤ ਵਧੀਆ, ਮੈਂ ਤਾਂ ਖੁਸ਼ ਬੜੀ ਮੈਂ ਤਾਂ ਇੰਨੀ ਖੁਸ਼ੀ ਹੋਈ ਹੈ ਕਿ ਸ਼ੁਕਰ ਹੈ, ਇੰਨਾ ਵਧੀਆ ਵਿਆਹ ਉਹਨਾਂ ਨੇ ਕੀਤਾ, ਖਾਣਾ ਖੂਣਾ ਇੰਨਾ ਫਸਟ ਕਲਾਸ ਦਿੱਤਾ।
ਬਹੁਤ ਅੱਛਾ। ਜੇ
ਵੈਸੇ ਤਾਂ ਸਾਨੂੰ ਕੋਈ ਲੋੜ ਨਹੀਂ ਸੀ ਕਿਸੇ ਚੀਜ਼, ਉਹਨਾਂ ਨੇ ਪਰ ਕੋਈ ਕਮੀ ਛੱਡੀ ਨਹੀਂ।
ਹੂੰ। ਚਲੋ ਉਹ ਤੇ ਛੱਡੋ ਪਰਾਂ, ਖਾਣਾ ਵਗੈਰਾ ਤੇ ਚਲੋ ਚੱਲ, ਪਰ ਭੈਣ ਜੀ ਸਾਰੀਆਂ ਗੱਲਾਂ ਛੱਡੋ, ਇਹ ਨੂੰਹ ਦੀ ਵਧੀਆ ਆ ਗਈ ਸਾਡੇ ਘਰ ਦੇ ਵਿੱਚ।
ਹਾਂ, ਨਹੀਂ ਸਮਾਨ ਹੀ ਚੁੱਕ ਕੇ ਇੰਨਾ ਭੇਜਤਾ ਸੀ। ਹਾਂ, ਬਹੁਤ ਵਧੀਆ। ਨਹੀਂ ਮੰਜੂ, ਸਵੇਰ ਕਿੰਨਾ ਮਨਾ ਉਹਨਾਂ ਨੂੰ ਕੀਤਾ ਕਿ ਨਾ ਦਿਓ ਕੋਈ ਚੀਜ਼, ਵੱਡੀ ਚੀਜ਼ ਨਾ ਦਿਓ, ਸਾਡੇ ਘਰ ਸਭ ਕੁਝ ਹੈ।
ਹੂੰ।
ਉਹ ਫੇਰ ਵੀ ਉਹਨਾਂ ਨੇ ਸਾਡੀ ਨਹੀਂ ਮੰਨੀ, ਫੇਰ ਚੁੱਕ ਕੇ ਇੰਨਾ ਭੇਜਤਾ।
ਚਲੋ ਅਗਲੇ ਧੀਆਂ ਵਾਲਿਆਂ ਨੂੰ ਹੁੰਦਾ ਹੀ ਹੈ, ਚਲੋ ਧੀਆਂ ਵਾਲਿਆਂ ਨੇ ਦੇ ਦਿੱਤਾ ਵਾ।
ਹਾਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ।
ਤੇ ਪਰ ਰਿਸ਼ਤਾ ਵੀ ਬਹੁਤ ਸੋਹਣਾ ਹੋਇਆ ਜੇ, ਨਾਲੇ ਇਹ ਵੀ ਵਧੀਆ ਹੋ ਗਿਆ। ਗੋਲਡੀ ਨੂੰ ਛੁੱਟੀਆਂ ਹੈਗੀਆਂ ਸੀ ਤੇ ਘੁੰਮਣ ਫਿਰਨ ਚਲੇ ਗਏ ਆ।
ਹਾਂ, ਘੁੰਮਣ ਫਿਰਨ ਚਲੇ ਗਏ।
ਤੇ ਹੁਣ ਪਤਾ ਨਹੀਂ ਕਿਹੜੀ ਕਹਿ ਤੇ ਗਏ ਡਲਹੌਜੀ ਜਾਣਾ ਵਾ ਜਾਂ ਸ਼ਿਮਲੇ ਜਾਣਾ, ਹੁਣ ਪਤਾ ਨਹੀਂ ਜੇ ਕਿੱਥੇ ਗਏ ਤੇ ਕਿੱਥੇ।
ਹਾਂ, ਹਾਂ, ਪਤਾ ਨਹੀਂ ਕਿੱਥੇ ਆ। ਚਲੋ ਜਿੱਥੇ ਵੀ ਬੱਚਿਆਂ ਦਾ ਦਿਲ ਕਰੇਗਾ ਚਲੇ ਜਾਣ।
ਚਲੋ ਅਸੀਂ ਕੀ ਲੈਣਾ ਵਾ।
ਹਾਂ, ਗੱਡੀ ਉਹਨਾਂ ਕੋਲ ਹੈ, ਜਿੱਦਾਂ ਦਿਲ ਕਰੇਗਾ ਘੁਮਾ ਲੈਣਗੇ ਆਪੇ।
ਬ ਹੋਰ
ਹਾਂ ਹਾਂ,
ਉਹ ਤੇ ਹੈ ਹੀ ਹੈ। ਤੇ ਚਾਹ ਪਾਣੀ ਪੀਤਾ ਜੇ?
ਮੈਂ ਲਿੱਤਾ ਸੀ ਚਾਹ ਪਾਣੀ ਪੀਤਾ ਸੀ।
ਅੱਛਾ ਅੱਛਾ, ਚਲ ਰਿਸ਼ਤਾ ਤੇ ਵਧੀਆ ਹੋ ਗਿਆ ਵਾ। ਮੈਂ
ਬਹੁਤ ਵਧੀਆ। ਮੈਂ ਕਹਿੰਦੀ ਹੋਏ ਉਹ ਆਂਦੀ ਪਈ ਜਸਵੀਰ ਨਾਲ, ਉਹਨੇ ਆਣਾ ਹੀ।
ਉਹ ਵਿਚੋਲਣ ਹੈ, ਤੇ ਉਹਨੇ ਕੀ ਕਰਨ ਆਣਾ ਹੁਣ?
ਆਹੋ, ਵਧਾਈ ਲੈਣ ਲਈ ਉਹਨੇ। ਕਹਿ- ਕਹਿੰਦੀ ਮੈਨੂੰ ਵਧਾਈ ਤੇ ਦਿਓ ਵਿਆਹ ਦੀ, ਤੁਸੀਂ ਕਿਹਾ ਸੀ ਮੈਂ ਦਿਆਂਗੀ।
ਭੈਣ ਜੀ, ਸੂਟ ਤੇ ਉਹਨੂੰ ਮੈਂ ਪਹਿਲਾਂ ਵੀ ਦੇ ਦਿੱਤਾ ਸੀ ਜਦੋਂ ਆਈ ਸੀ।
ਉਹਨੇ ਲੈਣਾ ਹੀ, ਫੇਰ ਲੈਣਾ ਹੀ ਉਹਨੇ, ਰੁਪਈਏ ਵੀ ਲੈਣੇ ਉਹਨੇ ਬਹੁਤ ਕੁਛ।
ਹਾਏ, ਜਦੋਂ ਆਈ ਆ, ਜਿੱਦੇ ਫੇਰੇ ਵੀ ਉਹ ਆਂਦੀ ਰਹੀ ਹੈ, ਉਹਨੂੰ ਪੰਜ ਪੰਜ ਸੌ ਰੁਪਇਆ ਮੈਂ ਦੇ ਕੇ ਭੇਜਦੀ ਰਹੀ ਆ।
ਹਾਂ, ਆਹੋ, ਤੇ ਤਾਂ ਮੈਂ ਕਹਿੰਦੀ ਉਹ ਛੱਡਦੀ ਕਿੱਥੇ, ਕਿਰਾਇਆ ਵੀ ਲੈਂਦੀ ਉਹ ਨਾਲ ਆਉਣ ਦਾ। ਕਹਿੰਦੀ ਮੇਰਾ ਕਿਰਾਇਆ, ਮੈਂ ਫੋਨਾਂ ਤੇ ਇੰਨਾ ਖਰਚਾ ਕੀਤਾ, ਮੈਨੂੰ ਫੋਨਾਂ ਤੇ ਵੀ।
ਨੁਕਸਾਨ ਥੋੜੀ ਕੀਤੇ ਆ, ਤੇ ਉਹਨੇ ਹੀ ਫੋਨ ਕਰਨੇ ਸੀ, ਅਸੀਂ ਥੋੜੀ ਤੇ ਅਸੀਂ ਥੋੜੀ ਕਰਨੇ ਸੀ, ਤੇ ਸਭ ਕੁਝ ਦਿੰਦੇ ਹੀ ਰਹੇ ਆ।
ਆਹੋ, ਤੇ ਰਿਸ਼ਤਾ ਜੋ ਕਰਾਇਆ ਤੇ ਉਹਨੇ ਹੀ ਕਰਨੇ ਸੀ। ਹਾਂ,
ਲੋ ਆ ਗਈ ਲੱਗਦੀ।
ਲੈ ਆ ਗਈ ਉਹ, ਹਾਂ। ਜਸਵੀਰ, ਆਇਆ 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 ਆਇਆ, ਸਤਿ ਸ੍ਰੀ
ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ
ਅਕਾਲ, ਸਤਿ ਸ੍ਰੀ।
ਅਕਾਲ, ਕੀ ਹਾਲ ਚਾਲ ਜੀ?
ਜੀ, ਬਹੁਤ ਵਧੀਆ।
ਠੀਕ ਹੈ, ਵਧੀਆ। ਆਇਆ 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 ਆਇਆ।
ਪਰਸ ਤੇ ਬੜਾ ਵਧੀਆ ਫੜਿਆ ਹੋਇਆ ਜੇ।
ਲੈ ਪਰਸ ਤੈਨੂੰ ਪਤਾ ਹੈ, ਪਰਸ ਪੱਕਾ ਆਪਣੇ ਕੋਲ ਹੁੰਦਾ ਹੈ।
ਹਾਂ ਹਾਂ,
ਇਹਦੇ ਵਿੱਚ ਕੁੜੀਆਂ ਮੁੰਡਿਆਂ ਦੀਆਂ ਫੋਟੋਆਂ, ਕੀ ਮੋਬਾਈਲ, ਉਹ ਨਹੀਂ ਮੈਨੂੰ ਚੰਗੀ ਤਰ੍ਹਾਂ ਪਤਾ ਲੱਗਦਾ ਕੱਢਣੇ ਨਹੀਂ।
ਤੇ ਫੋਟੋਆਂ ਤੇ ਜਿਹੜੇ ਨੋਟ ਵੀ ਵਾਧੂ ਹੁੰਦੇ ਤੇਰੀ ਜੇਬ 'ਚ।
ਨੋਟ ਹੀ ਵਾਧੂ ਹੁੰਦੇ। ਨਹੀਂ ਭੈਣਾ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੈਨੂੰ।
ਚੱਲ ਹੀ ਚੱਲ। ਨੀ ਭੈਣਾ, ਤੈਨੂੰ ਵੀ ਵਧਾਈਆਂ।
ਹਾਂ, ਤਾਈਆਂ ਨਵੇਂ ਸਾਲ ਵਾਲੇ ਦਿਨ
ਲੈ
ਉਹ ਤੁਹਾਨੂੰ ਵੀ ਜੀ।
ਵਧਾਈਆਂ ਹੀ ਲੈਣ ਆਏ।
ਤੁਹਾਨੂੰ ਵੀ। ਨੀ ਭੈਣਾ,
ਨੋਟਾਂ ਦੀ ਵੀ ਵਧਾਈਆਂ ਤੇ ਉਂਝ ਵੀ ਵਧਾਈਆਂ।
ਹਾਂ,
ਭੈਣਾ ਆ ਵਿਆਹ ਹੋਏ ਨੂੰ ਆ ਬਾਰਾਂ ਤੇਰਾਂ ਦਿਨ ਹੋ ਗਏ ਆ, ਹਜੇ ਵੀ ਲਾਲ ਰੰਗ ਪਾਇਆ ਹੋਇਆ ਈ।
ਇਹ ਲਾਲ ਰੰਗ ਥੋੜੀ ਹੈ।
ਹਾਂ ਚੱਲ
ਮਜੰਟਾ।
ਚੱਲ ਫੇਰ ਕੀ ਹੋਇਆ, ਨਾਲੇ ਉਹਨੂੰ ਧੀ ਵਾਲਾ ਘਰ ਹੈ ਤੇ ਵੰਨ ਸਵੰਨੇ ਕੱਪੜੇ ਪਾਣੇ ਆ।
ਵਾਹ, ਬਸ ਨੇ ਸੱਜ ਤੱਜ ਕੇ ਹੀ ਬਹਿਣਾ।
ਆਵਾਜ਼ ਮਾਰ ਕੁੜੀ ਨੂੰ, ਆਵਾਜ਼ ਦੇ ਕਿਰਨ ਨੂੰ ਆਵਾਜ਼।
ਉਹ ਬੱਚੇ ਤੇ ਘੁੰਮਣ ਘੁੰਮਣ ਗਏ ਬੱਚੇ।
ਘੁੰਮਣ ਫਿਰਨ ਗਏ ਆ।
ਆਇਆ ਘੁੰਮਣ ਗਏ ਆ?
ਹਾਂ, ਹਾਏ ਕਿਉਂ?
ਹਾਏ ਹਾਏ, ਨਹੀਂ ਆਏ ਹਾਏ ਕਿਉਂ ਕਰਦੀ ਆ?
ਨਹੀਂ ਨਹੀਂ ਭੈਣਾ, ਮੈਂ ਵੈਸੇ ਹੀ ਗੱਲ ਕੀਤੀ ਆ।
ਹਾਂ, ਸੈਰ ਕਰਨ ਗਏ।
ਅੱਛਾ, ਤੇ
ਹਾਂ।
ਹਾਂ,
ਤੁਸੀਂ ਵੀ ਮੈਨੂੰ ਅੱਜ ਇੰਨੇ ਦਿਨਾਂ ਬਾਅਦ ਯਾਦ ਕੀਤਾ, ਜਦੋਂ ਮੈਂ ਫੋਨ ਕਰਦੀ ਰਹੀ ਤੁਹਾਨੂੰ ਵੀ ਮੈਂ ਅੱਜ ਆਣਾ ਹੈ, ਆਣਾ ਆਣਾ, ਤੇ ਤੁਸੀਂ ਕਿਹਾ ਕੋਈ ਨਹੀਂ ਦੋ ਚਾਰ ਦਿਨਾਂ ਨੂੰ ਆਓ, ਸਾਡੇ ਪ੍ਰਾਹੁਣੇ ਨਹੀਂ ਗਏ। ਨਹੀਂ ਤੁਹਾਡੇ ਪ੍ਰਾਹੁਣੇ ਏਡੇ ਢੀਠ ਆ ਜਿਹੜੇ ਗਏ ਨਹੀਂ?
ਭੈਣ,
ਬਾਹਰੋਂ ਆਏ ਸੀ, ਫਿਰ ਹੁੰਦਾ ਦੋ ਚਾਰ ਦਿਨ ਲਾ ਕੇ ਜਾਈਏ ਵਿਆਹ ਤੇ।
ਮੇਰੀ ਗੱਲ ਸੁਣੋ ਭੈਣ ਜੀ, ਢੀਠ ਕਾਹਦੇ ਹੋਣੇ ਆ?
ਹਾਂ ਹਾਂ ਹਾਂ,
ਆ
ਹਰਿਆ ਭਰਿਆ ਘਰ ਵਾ, ਵਿਆਹ ਵਾਲਾ ਘਰ ਸੀ ਤੇ ਰੌਣਕ ਲੱਗੀ ਹੋਈ ਸੀ ਤੇ ਲੱਗੀ ਰਵੇ।
ਚੱਲ ਭੈਣਾ, ਨਹੀਂ ਮੈਨੂੰ ਤਾਂ ਦਸ ਪੰਦਰਾਂ ਮਿੰਟ ਹੀ ਚਾਹੀਦੇ ਸੀ ਨਾ, ਤੇ ਤੁਸੀਂ ਮੈਨੂੰ ਜੋ ਦੇਣਾ ਸੀ ਦੇ ਦੇਣਾ ਸੀ ਤੇ ਮੈਂ ਚਲੇ ਜਾਣਾ ਸੀ।
ਤੇ ਹਜੇ ਦੇਣ ਦੀ ਕਸਰ ਹੈਗੀ ਭੈਣ ਜੀ ਕੋਈ?
ਚੱਲ ਕੋਈ ਨੀ। ਹਾਂ,
ਕਿੰਨਾ ਕੁਛ ਤਾਂ ਤੈਨੂੰ ਦੇਤਾ ਵਾ।
ਨਹੀਂ
ਆਹੋ, ਦਿੱਤਾ ਇਹਨੇ ਸੂਟ ਵੀ ਤੈਨੂੰ ਪਹਿਲਾਂ ਦਿੱਤਾ ਹੈ।
ਮੰਜੂ, ਆਹ ਗੱਲ ਗਲਤ ਹੈ ਫਿਰ ਤੁਹਾਡੀ, ਆਹ ਗੱਲ ਬਹੁਤ ਗਲਤ ਕਰਨ ਡਈਆਂ ਜੇ ਤੁਸੀਂ ਕਿ ਦੇਤਾ।
ਕਿਉਂ?
ਤੁਹਾਡੇ ਘਰ ਕੋਈ ਬੰਦਾ ਤੇ ਨਹੀਂ ਨਾ ਗਾ?
ਨਹੀਂ ਕੋਈ
ਚੱਲ ਬੰਦਾ ਹੋਵੇ ਨਾ ਹੋਵੇ, ਫੇਰ ਕੀ ਗੱਲ ਆ, ਬੋਲ ਤੂੰ।
ਨਹੀਂ ਫੇਰ ਕੀ ਗੱਲ ਹੈ? ਨਹੀਂ ਮੇਰੀ ਗੱਲ ਸੁਣੋ, ਹੁਣ ਵਿਆਹ ਹੋ ਗਿਆ ਤੇ ਹੁਣ ਤੁਹਾਡੇ ਰੰਗ ਢੰਗ ਹੀ ਬਦਲ ਗਏ ਆ।
ਹੂੰ।
ਉਹ ਨਹੀਂ ਰੰਗ ਦਾ ਵੇ, ਤੂੰ ਵਾਰੇ ਫੇਰੇ ਕਿੰਨੇ ਲਏ? ਹਜ਼ਾਰਾਂ ਰੁਪਏ ਤੈਨੂੰ ਇਕੱਠੇ ਹੋਏ ਉੱਥੇ
ਨਹੀਂ
ਭੈਣ ਜੀ, ਮੇਰੀ ਗੱਲ ਸੁਣੋ,
ਵਧਾਈਆਂ ਵੇਲਾਂ ਸਾਰੀਆਂ ਵੇਲਾਂ ਵੀ ਲਈਆਂ ਤੂੰ।
ਆਹ ਗੱਲ ਗਲਤ ਕਰਨੀ ਪੁਸ਼ਪਿੰਦਰ ਕੌਰੇ।
ਸੂਟ ਵੀ ਇਹਨੇ ਤੈਨੂੰ ਪਹਿਲਾਂ ਦੇਤਾ।
ਇਹਨੇ ਚਾਰਾ ਦਿੱਤਾ ਸੀ ਜਦੋਂ ਹੋਇਆ ਨਾ ਰਿੰਗ ਸੈਰਾਮਨੀ ਹੋਈ, ਤੇ ਇਹਨੇ ਮੈਨੂੰ ਕਿਹਾ ਕਿ ਆ ਮੈਂ ਤੈਨੂੰ ਆਪਣੇ ਵੱਲੋਂ ਸੂਟ ਦੇਣ ਡਈ ਆ
ਆਹੋ। ਹਾਂ
ਤੇ ਆਪਣੇ ਵੱਲੋਂ ਹੀ
ਦੇ, ਤੇ
ਆਹੋ, ਵਾਲੇ ਦੇਣਾ।
ਦੇਣਾ ਮੈਂ।
ਦੇਤਾ, ਤੇ ਹੁਣ ਵਿਆਹ ਦਾ ਮੇਰਾ ਸੂਟ ਨਹੀਂ ਸੀ ਬਣਦਾ।
ਹਾਏ ਵੇਖੋ, ਇਹ ਜੇ ਇਹ ਵੀ ਤੇਰਾ ਪਰਸ, ਇੱਕ ਮਿੰਟ ਭੈਣ ਜੀ, ਤੁਸੀਂ ਚੁੱਪ ਕਰੋ, ਤੁਹਾਨੂੰ ਨਹੀਂ ਪਤਾ ਇਹ ਪਰਸ ਛੋਟਾ ਵਾ, ਐਡਾ ਵੱਡਾ ਪਰਸ ਸਾਡਾ ਨੋਟਾਂ ਨਾਲ ਭਰ ਗਿਆ ਸੀ।
ਲਾਲਚੀ ਹੋ ਗਈ ਬਹੁਤ ਹੈ।
ਅਸੀਂ ਇੱਕ ਰੁਪਈਆ ਨਹੀਂ ਲਿੱਤਾ ਵਾਰਾ ਫੇਰੇ ਦਾ। ਸਾਡੀਆਂ ਵੀ ਕੰਮ ਵਾਲੀਆਂ ਲੱਗੀਆਂ ਹੀ ਆ ਵਾ, ਉਹਨਾਂ ਨੂੰ ਅਸੀਂ ਦੇਣੇ ਸੀ।
ਉਹਨਾਂ ਨੂੰ ਆਪਣੇ ਕੋਲੋਂ ਦਿੱਤੇ ਆ, ਆਪਣੇ ਕੋਲੋਂ ਦਿੱਤਾ ਹੀ।
ਮੇਰੀ ਗੱਲ ਸੁਣ ਲਾ ਮੰਜੂ, ਮੈਂ ਪਹਿਲਾਂ ਹੀ ਕਿਹਾ ਸੀ ਆ ਜਿੰਨਾ ਚੱਕਰ ਵਿਆਹ ਨਹੀਂ ਹੁੰਦਾ ਆ ਵਾਰੇ ਸਾਰੇ ਵਾਰੇ ਸਵਾਰੇ ਮੇਰੇ ਬਣਦੇ ਗਏ ਆ। ਇਹ ਕੀ ਗੱਲ ਹੋਈ?
ਲੈ।
ਤੁਸੀਂ ਉਹਦੇ ਚ ਗੱਲ ਕੀਤੀ। ਮੇਰੀ ਗੱਲ ਸੁਣ ਲਓ, ਜੋ ਮੇਰਾ ਬਣਦਾ ਨਾ ਉਹ ਮੈਨੂੰ ਦਵੋ। ਆ ਕੁੜੀ ਵਾਲਿਆਂ ਨੇ ਵੇਖ ਲਾ ਮੈਨੂੰ ਇਕਵੰਜਾ ਹਜ਼ਾਰ ਰੁਪਈਆ।
ਉਹ ਜਾ ਨੀ ਭੈਣ, ਇਕਵੰਜਾ ਹਜ਼ਾਰ ਰੁਪਈਆ ਉਹਨੇ
ਉਹ
ਆ
ਲਾਟਰੀ ਨਿਕਲੀ ਆ।
ਇਹ ਨਾ ਕਹਿ
ਮੈਂ ਕਹਿੰਦੀ ਫੋਨ ਕਰ, ਫੋਨ ਕਰ, ਮੇਰੀ ਗੱਲ ਸੁਣ।
ਮੈਂ ਨਹੀਂ, ਮੈਂ
ਜਸਵੀਰ, ਇਕਵੰਜਾ ਹਜ਼ਾਰ ਨਹੀਂ ਹੋ ਸਕਦਾ, ਇਕਵੰਜਾ ਸੌ ਹੋ ਸਕਦਾ ਈ।
ਹਾਂ ਉਹ ਜਾ ਨਹੀਂ ਭੈਣਾ, ਰਹਿਣ ਦੇ।
ਤੇ ਇਸ ਤੋਂ ਜ਼ਿਆਦਾ ਤਾਂ ਅਸੀਂ ਤੈਨੂੰ ਪਹਿਲਾਂ ਹੀ ਦੇ ਚੁੱਕੇ ਆ।
ਕੀ ਕੀ ਦਿੱਤਾ ਈ? ਬੜਾ ਤੂੰ ਮੇਰੇ ਲੈਂਟਰ ਪਵਾਤਾ ਈ ਅੱਗੇ ਅੱਗੇ ਕਿੰਨਾ ਦੇਤਾ ਮੈਂ।
ਲੱਲ ਅੱਛਾ, ਇਹ ਵੀ ਹੁੰਦਾ ਰਿਸ਼ਤੇ 'ਚ ਲੈਂਟਰ ਵੀ ਪਵਾਉਣੇ ਹੁੰਦੇ ਆ।
ਨਹੀਂ ਲੈ ਲੈ ਨਹੀਂ ਭੈਣ ਜੀ, ਲੈਂਟਰ ਜਿੰਨੇ ਦੇ ਪੈਸੇ ਹੋ ਹੀ ਗਏ ਹੋਣੇ।
ਹਾਂ,
ਅੱਛਾ ਨਹੀਂ ਤੁਹਾਡੇ ਹੈ ਕਿੰਨੇ ਰਿਸ਼ਤੇਦਾਰ ਸੀ?
ਕਿਉਂ?
ਰਿਸ਼ਤੇਦਾਰ ਤਾਂ ਸਾਰੇ ਉਹਨਾਂ ਦੇ ਸੀ।
ਪੰਜ ਪੰਜ ਸੌ ਰੁਪਏ ਤੋਂ ਘੱਟ ਕਿਸੇ ਨੇ ਵਾਰਾ ਫੇਰਾ ਨਹੀਂ ਕੀਤਾ
ਉਹ
ਬਾਰਾਂ ਫੇਰਾ ਨਹੀਂ
ਤੈਨੂੰ।
ਜਾ ਕੰਮ ਕਰ, ਪੰਜ ਸੌ ਰੁਪਈਆ ਵਾਰਾ ਕੀਤਾ ਇਹ।
ਕੀਤਾ।
ਤੈਨੂੰ ਮੂਵੀ ਦਿਖਾ ਦੇਵਾਂਗੇ।
ਮੇਰੀ ਗੱਲ ਸੁਣ ਮੰਜੂ, ਤੂੰ ਜ਼ਿਆਦਾ ਨਾ ਪ੍ਰਧਾਨ ਨਾ ਬਣ। ਜਿਹੜੀ ਮੇਰੇ ਨਾਲ ਗੱਲ ਕੀਤੀ ਮੈਨੂੰ ਦੇ, ਜੋ ਮੇਰਾ ਬਣਦਾ ਦੇ।
ਕਿਉਂ ਨਾ ਬਣਾ?
ਔਰ ਤਾਂ ਤੁਸੀਂ ਮੇਰੇ ਤਰਲੇ ਕੱਢਦੀਆਂ ਸੀ, ਸਾਡੇ ਮੁੰਡੇ ਦਾ ਕਿਤੇ ਰਿਸ਼ਤਾ ਨਹੀਂ ਹੁੰਦਾ, ਰਿਸ਼ਤਾ ਕਰਵਾ ਦੇ, ਰਿਸ਼ਤਾ ਕਰਵਾ ਦੇ।
ਕਿਉਂ, ਸਾਡਾ ਮੁੰਡਾ ਡਰਿਆ ਗੁਜਰੇ ਚ ਰਿਸ਼ਤਾ ਨਹੀਂ ਹੋਣਾ?
ਇਹ ਤੁਹਾਨੂੰ ਪਤਾ ਹੋਊਗਾ ਹੈ, ਜੁੱਤੀਆਂ ਮੇਰੀਆਂ ਘਸ ਗਈਆਂ ਹੈ।
ਕਿਉਂ ਤੇ ਨਾ ਕਸਾ, ਤੇਰਾ ਕੰਮ ਵੈ ਇਹ ਕਿ ਰਿਸ਼ਤੇ ਕਰਾਉਣ ਦਾ।
ਕੰਮ ਕਾਹਦਾ ਕੰਮ ਆ? ਅੱਛਾ ਹੁਣ ਅੱਖਾਂ ਕੱਢਣ ਲੱਗ ਪਈਆਂ ਜੇ ਤੁਸੀਂ ਮੈਨੂੰ।
ਹਾਂ, ਮੈਂ ਅੱਖਾਂ ਨਹੀਂ ਕੱਢਦੀ ਪਈ।
ਨਹੀਂ ਛੱਡ, ਨਹੀਂ ਕਿਉਂ ਲੜਨੀ ਹੈ? ਅਜੇ ਤਾਂ ਇਹ ਤਾਂ ਇੱਕ ਦਾ ਕਰਾਇਆ ਤੇ ਦੂਜਾ ਡੀਕੇ ਦਾ ਵੀ ਕਰਾਉਣਾ ਹੀ।
ਆ ਹੱਥ ਜੋੜੇ, ਮੈਂ ਨਹੀਂ ਕਰਵਾਉਂਦੀ।
ਤੇ ਨਾ ਕਰਵਾ।
ਐਵੇਂ ਤੂੰ ਹੀ ਉਹ ਕਰਾਏਂਗੀ, ਤੂੰ ਹੀ ਉਹ ਕਰਵਾਏਂਗੀ, ਵੇਖੀ ਸਹੀ, ਤੂੰ ਹੀ ਉਹ ਕਰ।
ਆਹੋ ਤੂੰ ਕਰਵਾਏਂਗੇ, ਮੈਂ ਨਹੀਂ ਕਰਵਾਉਂਦੀ। ਆ ਤੇਰੀ ਤਾਂ ਦਰਾਣੀ ਖਾਣ ਨੂੰ ਪੈਣ ਡਈ ਮੈਨੂੰ ਕਿਸ ਤਰ੍ਹਾਂ।
ਭੈਣ ਤੁਸੀਂ ਐਵੇਂ ਤਰਲੇ ਪਾਈ ਜਾਂਦੇ ਪਏ ਹੋ।
ਨਹੀਂ ਖਾਣੀ ਰਹਿਣ ਦੇ। ਨਹੀਂ ਤੂੰ ਹੀ ਉਹ ਕਰ- ਨਹੀਂ ਅਸੀਂ ਕਰ।
ਰਿਸ਼ਤਾ ਇਹ ਇੱਕੋ ਰਿਸ਼ਤੇ ਵਾਲੀ ਰਹਿ ਗਈ ਆ ਬਸ।
ਨਹੀਂ ਨਹੀਂ ਕੋਈ ਨਹੀਂ, ਕਰਾਏਗੀ ਕਰਾਏ, ਐਵੇਂ ਨਹੀਂ ਗਰਮ ਹੋਈਦਾ।
ਆਹੋ ਮੇਰੇ ਨਾਲ ਜ਼ਿਆਦਾ ਨਹੀਂ ਪੁਸ਼ਪਿੰਦਰ ਕੌਰ, ਇਹਦੇ ਤਾਂ ਵੈਸੇ ਨਹੀਂ ਮੈਂ ਮੂੰਹ ਲੱਗਦੀ ਨਹੀਂ ਤਾਂ ਉਤਰਾ ਹੀ ਬੜੀ ਜ਼ਬਾਨ ਆ।
ਹੂੰ।
ਤੂੰ ਮੈਨੂੰ ਜੋ ਮੇਰਾ ਬਣਦਾ ਦੇ। ਆ ਮੈਨੂੰ ਲੱਗਦਾ ਪਹਿਲਾਂ ਹੀ ਲਿਫਾਫੇ ਕੱਢ ਕੇ ਰੱਖੇ ਹੋਏ ਆ। ਲਿਆ ਦੋ, ਮੈਂ ਜਾਵਾਂ।
ਲੈ ਦੇ, ਛੱਡ।
ਆ ਦੋ ਮੈਨੂੰ।
ਕੀ ਦੇਣਾ ਹੁਣ?
ਚਾਹ ਪਾਣੀ ਨਹੀਂ ਉਹ ਪੀਣਾ?
ਅਹ ਨ- ਰਹਿਣ ਦੇਗਾ, ਮੈਂ ਨਹੀਂ, ਮੈਨੂੰ ਪਿਆ ਫੜਾ, ਜੋ ਮੇਰਾ ਬਣਦਾ ਮੈਨੂੰ ਦੋ।
ਉਹ ਦੇ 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 ਸੂ।
ਆਹੋ ਜਿਹੜੀ ਗੱਲ ਹੋਈ ਆਪਣੀ ਦਵੋ।
ਦੇ ਛੇਤੀ ਕਰ, ਮੈਂ ਜਾਵਾਂ, ਮੈਂ ਗਾਂਹ ਜਾਣਾ, ਉਹ ਸੁਨਿਆਰਿਆਂ ਦੇ ਮੁੰਡੇ ਦਾ ਰਿਸ਼ਤਾ ਕਰਵਾਉਣਾ ਤੇ ਅਗਲੇ ਕਹਿੰਦੇ ਮੁੰਦਰੀ
ਚਲੋ ਆਉਣ ਦੋ, ਗਿਆਰਾਂ ਸੌ ਸੌ ਰੁਪਇਆ ਉਹਨੂੰ ਕਿਰਾਇਆ ਦੇ ਦੋ, ਫੇਰ ਨਾ ਕਵੇ ਕਿਰਾਇਆ ਨਹੀਂ ਦਿੱਤਾ।
ਹਾਂ, ਸਾਨੂੰ ਡੀਕੇ ਦਾ ਵੀ ਦੱਸ ਤੂੰ ਰਿਸ਼ਤਾ, ਅਸੀਂ
ਪਾਵਾਂਗੇ।
ਹੈਲੋ, ਇਹ ਸੂਟ ਦੇ ਦੋ, ਇਹ ਗਿਆਰਾਂ ਸੌ ਰੁਪਇਆ, ਸੌ ਕਿਰਾਇਆ ਵੀ ਦੇ ਦਿੱਤਾ ਜੇ ਤੁਹਾਨੂੰ।
ਡੀਕੇ ਦਾ ਵੀ ਜਲਦੀ ਕਰਦੇ। ਆ ਲੈ ਵੇਖ ਕਿੱਡੀ ਸਿਆਣੀ ਤੂੰ, ਮੇਰੀ ਦਰਾਣੀ ਨੂੰ ਕਹਿੰਦੀ ਕਿਰਾਇਆ ਵੀ ਨਾਲ ਦੇਤਾ ਹੀ ਉਹਨੇ।
ਆ ਕੀ ਆ?
ਗਿਆਰਾਂ ਸੌ ਰੁਪਈਆ ਤੇ ਨਾਲ ਕਿਰਾਇਆ ਬਾਰਾਂ ਸੌ ਦਿੱਤਾ ਨਾ।
ਬਾਰਾਂ ਸੌ ਹੋਗਾ ਜੇ। ਆ ਲੈ, ਓਏ ਹੋਏ, ਪੰਜ ਸੌ ਜ਼ਿਆਦਾ,
ਇੱਕ ਹੀ ਓਏ ਉਹਦੇ ਉਹਦੀ ਕਿਸਮਤ ਦਾ,
ਇਹ ਸਤਾਰਾਂ ਸੌ ਰੁਪਇਆ। ਇੱਕ ਮਿੰਟ, ਇੱਕ ਕੋਈ
ਉਹ ਜ਼ਿਆਦਾ ਚਲੇ ਗਏ।
ਉਹਦੀ ਕਿਸਮਤ।
ਗੱਲ ਨੀ, ਕੋਈ ਗੱਲ ਨੀ, ਹੌਸਲਾ ਕਰ, ਦੋ ਮਿੰਟ ਬ੍ਰੇਕ ਲਾ ਜਰਾ ਕੁ। ਆ ਕੀ ਆ?
ਇਹ ਸੂਟ ਤੇਰਾ
ਤੇਰੀਆਂ ਤੇ ਐ ਜਿਹਦਾ ਬ੍ਰੇਕਾਂ ਫੇਲ ਹੋਈਆਂ ਹੁੰਦੀਆਂ।
ਭੈਣ, ਸਾਡੀਆਂ ਕਾਹਦੀਆਂ ਬ੍ਰੇਕਾਂ ਫੇਲ ਹੋਣੀਆਂ ਵਾ?
ਆ ਕੀ ਆ? ਕਿਹਦਾ ਸੂਟ ਆ?
ਤੇਰਾ ਹੋਰ ਕਿਹਦਾ ਵਾ?
ਤੇਰਾ ਹੋਰ ਕਿਹਦਾ? ਆ ਵੇਖ ਕਿੱਡਾ ਭਾਰਾ ਸੂਟ, ਭਾਵੇਂ ਤੂੰ ਆਪਣੀ ਨੂੰਹ ਦਾ ਬਣਵਾ ਲਈ। ਆ ਵੇਖਿਆ ਈ ਕਿੱਡਾ ਸੋਹਣਾ।
ਆ ਸੂਟ ਉਧਰੋਂ ਆਇਆ ਨਾ ਕੁੜੀ ਵਾਲਿਆਂ ਵੱਲੋਂ।
ਕਿੱਧਰੋਂ? ਤੈਨੂੰ ਕੀ ਲੱਗੇ ਤਾਂ ਉਧਰੋਂ ਆਵੇ ਚਾਹੇ ਇੱਧਰੋਂ ਆਵੇ, ਆਇਆ ਤਾਂ ਸਾਡੇ ਘਰੋਂ ਜਾਣ ਡਿਆ ਵਾ ਨਾ।
ਉਹਨਾਂ ਨੇ ਨਾ ਇਹਦੇ ਨਾਲ ਦੇ ਰੋਟੀ ਵਾਲਿਆਂ ਦੇ ਸੂਟ ਲਏ ਜਿਹੜੀ ਰੋਟੀਆਂ ਵਾਲਾ।
ਹੂੰ ਉਹ ਜਾ ਨੀ ਜਾ ਭੈਣੇ, ਚਾਹੇ ਸੂਟ ਇੱਧਰੋਂ ਆਵੇ ਤੇ ਚਾਹੇ ਉਧਰੋਂ ਆਵੇ, ਤੁਹਾਨੂੰ ਸੂਟ ਨਾਲ ਮਤਲਬ ਹੈ ਨਾ, ਤੁਹਾਨੂੰ ਸੂਟ ਮਿਲ ਗਿਆ।
ਆ ਲਓ ਫੜੋ, ਆ ਮੇਰੇ ਵੱਲੋਂ ਤੁਸੀਂ ਫੜੋ, ਮੈਂ ਨਹੀਂ ਲੈਂਦੀ।
ਲਿਆ ਫੜਾ ਦੇ ਨਾ ਲੈ,
ਲੈ
ਹੈਂ
ਮੈਂ ਸਵਾ ਲਾਂਗੀ,
ਨੀ ਕੀ ਹੋਇਆ ਈ,
ਹੈਂ ਨਹੀਂ
ਰਹਿਣ ਦੋ,
ਕੀ ਹੋਇਆ ਈ?
ਨਹੀਂ ਹੋਇਆ ਕੀ ਆ?
ਕੋਈ ਗੱਲ ਨਹੀਂ।
ਘੱਟੋ ਘੱਟ ਗਿਆਰਾਂ ਹਜ਼ਾਰ ਰੁਪਇਆ ਮੈਂ ਲੈਣਾ। ਹੁਣ ਤੂੰ ਵਿੱਚ ਨਾ ਮੇਰੇ ਨਾਲ ਬੋਲੀ। ਮੇਰੀ ਗੱਲ ਸੁਣ, ਔਰ ਤਾਂ ਬੜੀ ਛੇਤੀ ਮੂੰਹ ਹਿਲਾ ਕੇ ਕਹਿਤਾ ਸੀ ਉਹਨਾਂ ਨੂੰ ਕਿਉਂ ਨੋਗੇ ਚੰਗੇ ਦਿਓ, ਉਹਨਾਂ ਨੂੰ ਕਿਉਂ ਭਾਜੀ ਚੰਗੀ ਦਿਓ। ਹੈ ਆ ਹੁਣ ਆ ਦੇਣ ਵਾਲੇ ਤੁਹਾਨੂੰ ਬਿਮਾਰੀ ਪੈਣ ਡਈ ਆ।
ਨੀ ਬਿਮਾਰੀ ਨਾ ਸੁਣਾ ਸਾਨੂੰ,
ਕਾਦੀ ਕਾਦੀ ਆ?
ਗੱਲ ਸੁਣ, ਨਵੇਂ ਸਾਲ ਦੇ ਦਿਨ ਨਾ ਇਹੋ ਜਿਹੀਆਂ ਗੱਲਾਂ ਮੂੰਹੋਂ ਕੱਢ।
ਤੁਸੀਂ ਨਹੀਂ ਨਾ ਲੈਣਾ ਤੇ ਨਾ ਲਓ, ਬੜਾ ਕੁਝ ਹੈ। ਹਾਂ, ਮੈਂ ਆਪੇ ਸਵਾ ਲਾਂਗੀ।
ਨਹੀਂ ਤੁਸੀਂ ਤਾਦੀ ਤੁਸੀਂ ਬੜੀਆਂ ਦਰਾਣੀ ਜਠਾਣੀ ਚਲਾਕ ਜੇ। ਪਹਿਲਾਂ ਅੰਦਰ ਖਾਤੇ ਤੁਸੀਂ ਸਾਰੀਆਂ ਗੱਲਾਂ ਕਰ ਲਈਆਂ ਮੇਰੇ ਨਾਲ, ਉਧਰੋਂ ਜੋ ਜੋ ਤੁਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਕਿਹਾ ਮੈਂ ਉਤਰਾ ਉਤਰਾ ਅਗਲਿਆਂ ਨੂੰ ਕਹਿਤਾ, ਆਪਣਾ ਮੈਂ ਨਾਲ ਆਇਆ।
ਤੇ ਨਾ ਕਹਿੰਦੇ, ਨਾ ਕਹਿੰਦੇ
ਅੱਛਾ ਲੈ, ਹੋਰ ਤਾਂ ਤੁਸੀਂ ਦੋਵੇਂ ਜਾਣੀਆਂ ਮੈਨੂੰ ਕਹਿੰਦੀਆਂ ਸੀ।
ਕਿ ਮੁੰਡਾ ਸਾਡਾ ਏਡਾ ਗਿਆ ਗੁਜਰਿਆ ਜਿਹੜਾ ਤੂੰ ਕਹਿ ਕਹਿ ਉਹਨਾਂ ਨੂੰ ਮੁੰਡਾ ਪਸੰਦ ਆਇਆ ਤੇ ਉਹਨਾਂ ਨੇ ਵਿਆਹ ਕੀਤਾ ਨਾ।
ਨੀ ਮੇਰੀ ਗੱਲ ਸੁਣ, ਗਿਆਰਾਂ ਹਜ਼ਾਰ ਤੋਂ ਜ਼ਿਆਦਾ ਤੈਨੂੰ ਹੋ ਗਿਆ ਇਕੱਠਾ, ਵੇਲਾਂ ਵਧਾਈਆਂ ਵੇ, ਅਸੀਂ ਤੇ ਕੰਮ
ਇਹਦੇ ਨਾਲ ਕੀ ਲੱਗੇ ਤੁਹਾਨੂੰ? ਇਹਦੇ ਨਾਲ ਕੀ ਲੱਗੇ? ਜਦੋਂ ਕੀ ਮਤਲਬ ਤੇਰਾ?
ਫਿਰ ਤੈਨੂੰ ਉਹਦੇ ਨਾਲ ਕੀ ਲੱਗੇ? ਤੂੰ ਸਾਨੂੰ ਮਿਹਣੇ ਮਾਰਦੀ ਪਈ ਐ।
ਮਿਹਣੇ ਮਾਰਦੀ ਪਈ? ਮੇਰੀ ਗੱਲ ਸੁਣ ਲਓ, ਜੋ ਮੇਰਾ ਹੱਕ ਬਣਦਾ ਉਹ ਦਵੋ, ਮੈਂ ਲੈ ਕੇ ਜਾਣਾ ਜੇ।
ਵੇਖੋ, ਪ- ਮੈਂ ਵੀ ਗੱਲ ਸੁਣੋ, ਸੂਟ ਇਹੀ ਮਿਲਣਾ ਜੇ।
ਹੱਕ ਤੇ ਤੇਰਾ ਇੰਨਾ ਹੀ ਬਣਦਾ, ਜ਼ਿਆਦਾ ਨਹੀਂ ਬਣਦਾ।
ਕਾਹਦਾ ਹੱਕ ਤੁਹਾਨੂੰ ਉਸ ਪੈਸਿਆਂ ਦਾ? ਕਾਹਦਾ? ਤੁਸੀਂ ਕਾਹਦੀ ਉਸ ਪੈਸਿਆਂ ਤੇ ਲੱਗੀਆਂ ਹੋਈਆਂ ਜੇ?
ਕਿਉਂ ਤੇ ਸਾਡੇ ਰਿਸ਼ਤੇਦਾਰਾਂ ਨੇ ਪੰਜ ਪੰਜ ਸੌ ਦੇ ਵਾਰੇ ਫੇਰੇ ਕੀਤੇ ਤੇ
ਤੇ ਤੁਸੀਂ ਫਿਰ ਜਿਹੜੇ ਤੁਹਾਡੇ ਰਿਸ਼ਤੇਦਾਰ ਫਲਾਂਡੇ ਉਹਨਾਂ ਨੂੰ ਕਹਿਣਾ ਸੀ ਤੁਹਾਨੂੰ ਦੇ ਦਿੰਦੇ।
ਉਹ ਤੇਰੇ ਕਾਰਨ ਤੂੰ ਆਪੇ ਕਹੀ ਮੈਂ ਫੜਨੇ ਆ, ਮੈਂ ਤਾਂ ਫੜਨ ਲੱਗੀ ਸੀ
ਤੂੰ ਆਪ ਹੀ ਅੱਗੇ ਹੋ ਕੇ ਫੜੀ ਗਈ ਹੈ, ਅਸੀਂ ਕੀ ਕਰਨਾ?
ਆਹੋ, ਤੁਸੀਂ ਆਪ ਖਲੋ ਜਾਣਾ ਸੀ ਫਿਰ ਉੱਥੇ।
ਤੂੰ ਆ
ਤੇ ਖਲੋ ਜਾਣਾ ਹੀ, ਫਿਰ ਕਿਆ
ਵੇ ਤੂੰ
ਆਹੋ
ਮੁੰਡੇ ਦਾ ਵਿਆਹ ਸੀ।
ਸਾਡੀਆਂ ਕੰਮਾਂ ਵਾਲੀਆਂ ਨੂੰ ਪਰੇ ਕਰ ਦਿੱਤਾ, ਆਪ ਤੂੰ ਖੜੋ ਗਈ ਤੇ ਫੇਰ ਕੀ ਕਰਨ ਦੇ, ਲੜਨਾ ਥੋੜੀ ਸੀ।
ਵੇਖ ਪੁਸ਼ਪਿੰਦਰ, ਮੇਰੀ ਗੱਲ ਸੁਣ, ਜਿੱਦਣ ਤੂੰ ਮੇਰੇ ਨਾਲ ਗੱਲ ਕੀਤੀ ਸਾਰੀ ਰਿਸ਼ਤਾ ਤੈਅ ਹੋ ਗਿਆ, ਤੂੰ ਮੈਨੂੰ ਉਸੇ ਵੇਲੇ ਕਿਹਾ ਸੀ, ਮੈਂ ਤੈਨੂੰ ਕਿਹਾ ਸੀ ਮੈਂ ਇੱਕੀ ਹਜ਼ਾਰ ਲੈਣਾ, ਕਿਹਾ ਸੀ ਨਾ?
ਆਹੋ ਕਿਹਾ ਸੀ,
ਤੂੰ ਨਾ ਵਿੱਚ ਬੋਲੀ ਚਾਤਰੋ, ਤੂੰ ਮੈਨੂੰ ਕਿਹਾ ਸੀ ਨਾ?
ਕਿਹਾ ਸੀ। ਹਾਂ
ਹਾਂ, ਤੇ ਤੂੰ ਮੈਨੂੰ ਅੱਗੋਂ ਕੀ ਕਿਹਾ? ਭੈਣਾ ਕੋਈ ਗੱਲ ਨਹੀਂ, ਆਪਾਂ ਪੁਰਾਣੀ ਸਾਡੀ ਜਾਣ ਪਛਾਣ ਆ, ਚੱਲ ਤੈਨੂੰ ਇੰਜ ਕਰਾਂਗੇ ਗਿਆਰਾਂ ਹਜ਼ਾਰ ਦੇ ਦਾਂਗੇ ਤੇ ਸੂਟ ਤੂੰ ਆਪਣੀ ਮਰਜ਼ੀ ਦਾ ਲੈ ਲਵੇਂ ਜਿਸ ਤਰ੍ਹਾਂ ਦਾ ਲੈਣਾ ਹੋਇਆ, ਨਾ ਹੋਇਆ ਸੂਟ ਦੇ ਪੈਸੇ ਲੈ ਲਈ। ਮੈਂ ਸੂਟ ਦੇ ਪੈਸੇ ਨੀ ਲੈਣੇ, ਪਰ ਸੂਟ ਮੈਨੂੰ ਚੰਗਾ ਦੋ, ਮੈਂ ਨਹੀਂ ਜੇ ਲੈਣਾ।
ਤੇ ਮਾੜਾ ਸੂਟ ਤੈਨੂੰ ਦਿੱਤਾ ਪਿਆ।
ਕੁੜੀ ਵਾਲਿਆਂ ਨੇ ਮੈਨੂੰ ਤਿੰਨ ਸੂਟ ਦਿੱਤੇ ਉਹਨਾਂ ਨੇ, ਤੇ ਉਹ ਵੀ ਏਡੇ ਵਧੀਆ।
ਤੇ ਦੋ ਦੋ ਤੇ ਸਾਡੇ ਵੀ ਹੋ ਗਏ, ਇੱਕ ਤੈਨੂੰ ਪਹਿਲਾਂ ਦੇਤਾ, ਇੱਕ ਹੁਣ ਦੇਤਾ, ਦੋ ਤੇ ਸਾਡੇ ਵੱਲੋਂ ਵੀ ਹੋ ਗਏ।
ਮੇਰੀ ਗੱਲ ਸੁਣਨੀ, ਉਹਨਾਂ ਨੇ ਵਿਆਹ 'ਚ ਤਿੰਨ ਸੂਟ ਦਿੱਤੇ ਆ, ਐਵੇਂ ਗੱਲ।
ਹਾਂ, ਜਾ ਅਸੀਂ ਐਡਵਾਂਸ ਦੇਤਾ ਤੈਨੂੰ, ਉਹਦਾ ਕੀ ਫਰਕ ਹੈ?
ਉਹ ਜਾ ਨੀ ਝੂਠੀਏ।
ਅਸੀਂ ਦੋ ਦੇ ਦਿੱਤੇ।
ਤਦੇ ਮੈਂ ਤੁਹਾਨੂੰ ਕਹਿੰਦੀ ਸੀ ਹਜੇ ਨਾ ਦਵੋ, ਇੱਕੋ ਵਾਰੀ ਬਾਅਦ ਚੋਂ ਦੇਣਾ, ਤੁਸੀਂ ਪ੍ਰਧਾਨ ਜ਼ਿਆਦਾ ਬਣਦੇ ਹੋ।
ਕੀ ਉਹ ਚੱਲ ਕੋਈ ਮੈਂ ਖੁਸ਼ੀ ਖੁਸ਼ੀ ਹੋਈ ਸੀ ਮਨ ਚ, ਤਾਈਓ ਦਿੱਤੇ ਆ ਨਾ।
ਪਤਾ ਚੰਗੀ ਖੁਸ਼ੀ ਹੋਈ ਜੇ ਤੁਹਾਨੂੰ।
ਜਸਵੀਰ, ਇੰਨਾ ਨਹੀਂ ਬੋਲੀਦਾ, ਤੂੰ ਰੱਖ ਪੈਸੇ, ਦੇ ਪੈਸੇ ਤੇ ਗਿਆਰਾਂ ਹਜ਼ਾਰ ਤੋਂ ਉੱਤੇ ਤੇਰੇ ਘਰ ਚਲਾ ਗਿਆ ਜਿਹੜੇ ਵਾਰ ਫਿਰ।
ਤੁਸੀਂ ਮਿੰਟ ਬਾਅਦ ਚਲੇ ਗਿਆ ਚਲੇ ਗਿਆ, ਤੁਹਾਨੂੰ ਇਹਦੇ ਨਾਲ ਕੀ ਲੈਣਾ ਦੇਣਾ?
ਲੈ, ਹੱਦ ਹੋ ਗਈ ਹੈ।
ਔਰ ਉਹ ਤਾਂ ਬੜੇ ਸੋਹਣੇ ਕਹਿੰਦੇ ਸੀ ਮੈਨੂੰ ਫੋਨ ਕਰਕੇ ਕਿ ਵਾਹ ਜਸਬੀਰ ਭੈਣ ਜੀ, ਰਿਸ਼ਤਾ ਕਰਵਾਇਆ ਤੁਸੀਂ ਐਡਾ ਟੌਪ ਦਾ, ਸਾਡੀ ਤਾਂ ਨੱਕ ਹੋਰ ਉੱਚੀ ਹੋ ਗਈ ਆ।
ਤੇ ਭਲਾ ਸਾਡੀ ਨੱਕ ਨੀਵੀਂ ਸੀ?
ਸ- ਇਹ ਤੁਹਾਨੂੰ ਪਤਾ ਹੋਊਗਾ, ਇਹ ਤੁਹਾਨੂੰ ਤੁਹਾਨੂੰ ਉਤਰਾ ਹੀ ਹੁੰਦਾ ਹੈ।
ਤੁਹਾਨੂੰ ਪਤਾ ਨੱਕ ਉੱਚੀ ਨੱਕ ਉੱਚੀ ਤੇ ਤੁਸੀਂ ਐਵੇਂ ਸੁਣਾਈ ਹੋਈ ਆ।
ਮੰਜੂ, ਨਾ ਬੋਲ।
ਭੈਣ ਜੀ ਤੁਸੀਂ ਚੁੱਪ ਕਰੋ।
ਜਿੰਨਾ ਚਿਰ ਨਹੀਂ, ਜਿੰਨਾ ਚਿਰ ਰਿਸ਼ਤੇ ਨਹੀਂ ਨਾ, ਰਿਸ਼ਤਾ ਨਹੀਂ ਸੀ ਹੁੰਦਾ, ਓਨਾ ਚਿਰ ਤੁਸੀਂ ਰੋਜ਼ ਤੜਕੇ ਮੈਨੂੰ ਫੋਨ ਕਰਦੀਆਂ ਸੀ।
ਉਹ ਤੇਰਾ ਕੰਮ ਸੀ।
ਅ, ਕੰਮ ਸੀ ਤੇ ਇਹ ਇਹ ਮੇਰਾ ਕੰਮ ਨਹੀਂ, ਦੋ ਮੇਰੇ ਪੈਸੇ ਬਾਕੀ ਹੈ।
ਹਾਂ, ਉਹ ਤੇਰਾ ਕੰਮ ਸੀ। ਤੇ ਦੇ ਦਿੰਨੇ ਤਾਂ ਪਏ, ਹੋਰ ਤੁਹਾਨੂੰ ਕੀ ਚਾਹੀਦਾ?
ਜਦੋਂ ਦਾ ਕੁੜੀ ਵਿਆਹ ਕੇ ਘਰੇ ਆ ਗਈ ਆ, ਤੁਸੀਂ ਬਾਅਦ ਚ ਫੋਨ ਕਰਨਾ ਹੋ ਗਈਆਂ।
ਤੇ ਫੋਨ ਤੈਨੂੰ ਹੀ ਫੋਨ ਕਰੀ ਜੇ ਤੁਹਾਡੇ ਰਿਸ਼ਤੇਦਾਰ ਹੈ ਜੇ ਤੈਨੂੰ ਫੋਨ ਕਰਨਾ। ਵਿਚੋਲੇ ਦਾ ਕੰਮ ਹੀ ਵਿਚੋਲੇ ਤੱਕ ਕੰਮ ਕਰਾਤਾ ਨਾ।
ਮੰਜੂ,
ਅੱਗੋਂ ਜਦੋਂ ਰਿਸ਼ਤਾ ਕਰਾਓਗੇ ਨਾ, ਤੁਸੀਂ ਪਤਾ ਨਹੀਂ ਕੀ ਕਿਹਾ ਜਾਂ ਕੀ ਨਹੀਂ ਕਿਹਾ, ਮੈਨੂੰ ਨਹੀਂ ਪਤਾ ਹੈਗਾ। ਅੱਗੋਂ ਤੂੰ ਰਿਸ਼ਤਾ ਕਰਾਏਂਗੀ ਨਾ ਉਹਦਾ ਤੇ ਇੱਕੀ ਹਜ਼ਾਰ ਕਵੇਂਗੀ, ਇੱਕੀ ਦੇ ਦਾਂਗੇ ਤੈਨੂੰ, ਐਡਵਾਂਸ ਹੀ ਫੜਾ ਦਾਂਗੇ।
ਮੇਰੀ ਗੱਲ ਸੁਣ ਲਾ ਮੰਜੂ, ਤੂੰ ਨਹੀਂ ਸੀ ਨਾਲ ਆਈ ਗੱਲ ਕਰਨ ਜਦੋਂ ਇਹਨਾਂ ਨੇ ਗੱਲ ਕੀਤੀ ਹੈ। ਇਹ ਇਕੱਲੇ ਗਏ ਸੀ ਘਰ ਦੇ, ਫਿਰ ਉਦੋਂ ਸਲਾਹ ਕਰਨੀ ਸੀ, ਉਦੋਂ ਤੈਨੂੰ ਇਹਨੇ ਕੁਝ ਨਹੀਂ ਦੱਸਿਆ।
ਘਰ ਤੇ ਇੱਕੋ ਹੀ ਆ ਨਾ। ਪੈ ਤੇ ਪੈਸੇ ਦਰਖਤਾਂ ਨਾਲ ਲੱਗੀ ਤੇ ਲਾ ਲਾ ਕੇ ਦੇ ਦੇਣੇ ਆ।
ਤੁਸੀਂ ਚੰਗੇ ਨਹੀਂ, ਤੁਹਾਡਾ ਇਹੋ ਹੀ ਹਾਲ ਹੁੰਦਾ ਹੈ, ਤੁਹਾਡੇ ਵਰਗੇ ਲੋ- ਨਹੀਂ ਚੁੱਪ।
ਚੱਲ ਮੰਜੂ, ਛੱਡ, ਪੰਜ ਸੌ ਹੋਰ ਦੇ ਦੇ, ਕੁਛ ਨਹੀਂ ਹੁੰਦਾ।
ਕਿਉਂ, ਕੀ ਗੱਲ, ਇੱਥੇ ਮੈਂ ਆਲੂ ਗੰਢੇ ਖਰੀਦਣ ਆਈ ਆ? ਪੰਜ ਸੌ ਹੋਰ ਦੇ ਦੇ ਇੱਥੇ।
ਵਿਆਹ ਵਾਲਾ ਘਰ ਤੇ ਆਲੂ ਗੰਢੇ ਖਰੀਦਣੇ ਆ ਤੇ
ਹਾਏ ਹਾਏ ਭੈਣ ਜੀ,
ਆਹੋ,
ਮਠਿਆਈ ਲੈ, ਮਠਿਆਈ ਦਾ ਡੱਬਾ ਦੇ ਨਾਲ
ਚਲੋ ਛੱਡੋ ਪਰ ਪੰਜ ਸੌ ਨਾ ਹੀ ਨਾਰਾਜ਼ ਨਾ ਕਰੋ, ਲੈ ਲਓ ਹਜ਼ਾਰ ਦੇ ਦਿੰਦੀ ਹਾਂ ਤੁਹਾਨੂੰ।
ਦੇ ਦੇ। ਇੱਕੀ ਇੱਕ, ਚੱਲ ਇੱਕੀ ਸੌ ਦੇ, ਜ਼ਿਆਦਾ ਹੋ ਤੇ ਜਾਂ ਪੰਜ ਸੌ ਤੋਂ ਪਹਿਲਾਂ ਪਹਿਲਾਂ ਤੂੰ ਵੱਧ ਪਾਤੇ ਪੰਜ ਸੌ।
ਨਹੀਂ, ਜ਼ਿਆਦਾ ਹੋ ਗਿਆ ਹੁਣ, ਉਨੱਤੀ ਸੌ ਰੁਪਇਆ ਹੋ ਗਿਆ ਹੁਣ,
ਚੱਲ ਫੜ,
ਉਨੱਤੀ ਸੌ ਹੋ ਗਿਆ ਹੁਣ।
ਮੇਰੀ ਗੱਲ ਸੁਣ ਲਓ
ਆ ਫੜ।
ਚੱਲ ਕੋਈ ਗੱਲ ਨੀ, ਖੁਸ਼ ਖੁਸ਼ ਲੈ ਕੇ ਜਾ,
ਤੁਹਾਡੇ ਮੇਰੀ
ਉੱਥੇ ਡੱਬਾ ਪਿਆ ਈ ਮਠਿਆਈ ਦਾ ਵੀ ਫੜਾ ਉੱਥੇ
ਖੁਸ਼।
ਇੱਕ ਮਿੰਟ, ਪਹਿਲਾਂ
ਪਿਆ ਈ
ਚਾਹ
ਮੇਰੀ ਗੱਲ ਸੁਣ ਲਓ।
ਲਿਫਾਫਾ।
ਪੀਓਗੇ?
ਉਹ ਕੋਈ ਨਹੀਂ, ਸਭ ਰੋਟੀ ਵੀ ਖਾਵਾਂ, ਖਾਊਂਗੀ ਖਾਊਂਗੀ, ਚੁੱਪ ਕਰ, ਪਹਿਲਾਂ ਮੇਰੀ ਗੱਲ ਸੁਣ ਲਾ।
ਉਹ ਭੈਣ ਰੋਟੀ ਖਾ ਲੈ।
ਅੜੀਆਂ ਵਿਚੋਲਣਾ ਨਾ,
ਹਮ।
ਜਦੋਂ ਉਹਨਾਂ ਦਾ ਪਾਲਾ ਪੈਂਦਾ ਨਾ ਤੁਹਾਡੇ ਵਰਗੀਆਂ ਦਰਾਣੀ ਜਠਾਣੀਆਂ ਨਾਲ ਜਾਂ ਤੁਹਾਡੇ ਵਰਗੇ ਘਰਾਂ ਵਾਲਿਆਂ ਨਾਲ, ਉਹ ਤਦ ਕਰਕੇ ਹੀ ਪਹਿਲਾਂ ਹੀ ਵਾਰਨੇ ਸਵਾਨੇ ਦੂਣਾ ਇਕੱਠਾ ਕਰਕੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਤੁਸੀਂ ਬਾਅਦ ਚੋਂ ਆੜ ਆ ਨਾ ਆ ਖੇਲ ਖੇਡਣਾ ਹੈਗਾ ਜੇ। ਤੁਹਾਨੂੰ ਮੈਂ ਦੱਸਾਂ,
ਚੱਲ ਕੋਈ ਗੱਲ ਨੀ, ਆਪਣੇ ਨਾਲ ਹੀ ਲੜੀਦਾ, ਫੜ ਲਓ, ਐਵੇਂ ਨਾਰਾਜ਼ ਹੋਈ ਜਾਂਦੀ ਪਈ ਆ।
ਇੰਜ ਨਹੀਂ ਕਰੀਦਾ ਹੁੰਦਾ ਜਸਵੀਰ।
ਚੱਲ ਇੰਜ ਕਰ, ਨਾ ਤੇਰੀ ਨਾ ਮੇਰੀ, ਨਾ ਤੇਰੀ ਨਾ ਮੇਰੀ, ਹੋਰ ਦੇ ਦੋ ਹਜ਼ਾਰ।
ਹਮ। ਇੱਥੇ ਕੋਈ ਬਜਾਜੀ ਦੀ ਦੁਕਾਨ ਆ ਜਿਹੜਾ ਤੇਰੀ ਮੇਰੀ ਕਰਨ ਲੱਗ ਪਏ ਉਹ ਦੱਸ।
ਲੈ
ਆ ਲੈ ਫੜ, ਰੱਖ, ਫਿਰ ਕਰਵਾਵੀਂ ਫਿਰ ਆਪਣੇ ਛੋਟੇ ਮੁੰਡੇ ਦਾ ਵੀ ਰਿਸ਼ਤਾ। ਰੱਖ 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 ਲੈ ਵੀ ਰੱਖ ਲੈ।
ਨੀ-
ਨਹੀਂ ਨਹੀਂ
ਨਹੀਂ ਕਰਵਾਵੀਂ, ਮੈਂ
ਜਾਣ ਦੇ।
ਮੰਜੂ, ਨਾਰਾਜ਼ ਨਹੀਂ ਕਰਨਾ ਇਹਨੂੰ।
ਮੈਂ ਸਾਰਿਆਂ ਨੂੰ ਇੱਥੇ ਮਨਾ ਕਰ, ਸਾਡੀ ਵੀ ਸੁਸਾਇਟੀ ਬਣੀ ਹੋਈ ਆ।
ਕਾਹਦੀ ਸੁਸਾਇਟੀ?
ਓ
ਹਾਂ, ਮੈਂ ਉਹਨਾਂ ਨੂੰ ਕਹਿ ਦੇਣਾ ਕਿ ਇਸ ਘਰ ਰਿਸ਼ਤਾ ਨਾ ਹੋਣ ਦਿਓ।
ਕਾਹਦੀ? ਉਹ ਜਾ ਭੈਣ, ਜੇ ਤੁਹਾਡੀ ਸੁਸਾਇਟੀ ਬਣ, ਸਾਡੇ ਵਕਨ ਦਿਆਂ ਦਾ ਕੀ ਹੋਣਾ? ਸੁਸਾਇਟੀ ਬਣੀ ਹੋਈ ਆ ਇੱਥੇ।
ਬਣੀ ਬਣੀ, ਚੱਲ ਕਰਵਾ ਲਾ, ਰੱਖ ਲਾ ਰੱਖ ਲਾ ਰੱਖ ਲਾ।
ਛੱਡ ਜਸਵੀਰ, ਉਹ ਨਹੀਂ, ਇੰਜ ਨਹੀਂ ਕਰੀਦਾ।
ਨਹੀਂ, ਮੇਰੀ ਗੱਲ ਸੁਣ ਸੁਣ ਸੁਣ, ਬਹਿ ਜਾ।
ਇਹ ਫੜ, ਚੱਲ ਦੇ ਦੇ।
ਸੁਸਾਇਟੀ ਬਣੀ ਹੋਈ ਹੈ ਵੱਡੀ, ਵੇਖ ਵੇਖ ਕਿੱਦਾਂ ਨਾਰਾਜ਼ ਹੋ ਗਈ ਏ।
ਹਾਂ, ਫੜ, ਰੱਖ
ਨਾਰਾਜ਼ ਨਹੀਂ ਫਿਰ ਇਸ ਤਰ੍ਹਾਂ ਨਹੀਂ।
ਵੇ ਐਡਾ ਸੋਹਣਾ ਤੂੰ ਸੂਟ ਵਾ, ਮੇਰੇ ਵਾਸਤੇ ਵੀ ਇੱਕ ਲੈਣ ਦੀ।
ਰੱਖ ਰੱਖ।
ਆਹ ਲੈਣ ਦੀ, ਇਹ ਵੀ ਤੇਰੇ ਮੁੰਡੇ ਦੇ ਸਹੁਰਿਆਂ ਤੋਂ ਆਇਆ ਸੀ, ਗਰਮ ਸੂਟ ਦਿੱਤਾ ਸੀ ਉਹਨਾਂ ਦੇ ਮੁੰਡੇ ਦਾ ਹਿੱਸਾ।
ਹਾਂ, ਇਹ ਫੜ, ਰੱਖ ਰੱਖ। ਉਹ ਮਠਿਆਈ ਡੱਬਾ ਵੀ ਫੜਾ ਉਧਰ।
ਉਹ ਦੇ ਦਿੰਦੇ ਆ, ਮੈਂ ਤੇ ਮਜ਼ਾਕ ਕਰਦੀ ਪਈ ਨਾ ਵੀ ਇਹ ਗਰਮ ਪਹਾੜਾਂ ਵੱਕਣ ਚੜ ਪਈ ਹੈ।
ਲਫਾਫੇ ਚ ਪਿਆ ਈ ਦੇ ਨਾਲ।
ਤੂੰ ਭਾਵੇਂ ਗਿਆਰਾਂ ਹਜ਼ਾਰ ਦਾ ਭਾਵੇਂ ਇੱਕੀ ਹਜ਼ਾਰ ਲੈ ਆ,
ਨਹੀਂ ਨਹੀਂ ਕੋਈ।
ਲੈ ਫੜਾ, ਲੈ ਫੜਾ।
ਦੇ ਦਿੰਦੀ ਆ, ਐਡਾ ਦਿਲ ਨਹੀਂ ਪਤਾ ਨੀ ਤੇਰਾ ਦਿਲ ਵੇਖਦੀ ਪਈ, ਐਡਾ ਤੇਰਾ ਦਿਲ ਛੋਟਾ।
ਆ ਨਹੀਂ, ਤੂੰ ਤੂੰ ਮੇਰਾ ਦਿਲ ਨਾ ਵੇਖ।
ਇਹ ਵੇ, ਇਹ ਵੇ, ਐਡੀ ਵਧੀਆ ਕਢਾਈ, ਐਡਾ
ਆਹੋ
ਸੂਟ ਤੇ ਵੇਖ ਪਹਿਲਾਂ।
ਭਾਰਾ ਸੂਟ ਦੱਸ।
ਤੇ ਚੱਲ ਕੋਈ ਨਹੀਂ, ਸਵਾਲੀ ਤੂੰ ਸਵਾਲੀ।
ਚੱਲ ਤੇਰੇ ਵੱਲੋਂ ਮੈਂ ਸਵਾ ਲੈਣੀ ਆ।
ਆਹੋ ਸਵਾਲੀ ਸਵਾਲੀ।
ਹਾਂ, ਮੈਂ ਸਵਾ ਲਾਂਗੀ। ਦੇ ਦੇ ਮ- ਮੰਜੂ ਦੇ, ਮੰਜੂ ਦੇ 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 ਨਾਰਾਜ਼ ਨਾ ਕਰ।
ਚੱਲ ਤੇਰੀ ਨਾ ਮੇਰੀ, ਪੰਦਰਾਂ ਸੌ ਲੈ ਲੈ।
ਮੁੜ ਕੇ ਡੀਕੇ ਦਾ ਵੀ ਰਿਸ਼ਤਾ ਨਹੀਂ ਕਿ।
ਪੰਦਰਾਂ ਪੰਦਰਾਂ ਸੌ ਹੋਰ ਦੇਤਾ ਜੀ।
ਨਹੀਂ ਨਹੀਂ, ਹੌਲੀ ਹੌਲੀ ਕੱਢਦੀ ਆ ਤੇ ਫੜੀ ਬਣਾਣੀ ਆ।
ਚਲੋ ਜੀ, thank you so much ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਬਹੁਤ ਵਧਾਈਆਂ ਜੀ।
ਆ ਬੜੀਆਂ ਵਿਚਾਰੀਆਂ ਵਿਚੋਲਣਾਂ ਨਾਲ ਇਸ ਤਰ੍ਹਾਂ ਹੀ ਹੁੰਦਾ ਜਿਸ ਤਰ੍ਹਾਂ ਇਹਨਾਂ ਨੇ ਕੀਤਾ, ਜਿਸ ਤਰ੍ਹਾਂ ਇਹਨਾਂ ਨੇ ਕੀਤਾ ਇਸ ਤਰ੍ਹਾਂ ਹੀ ਹੁੰਦਾ ਭੈਣ ਜੀ।
ਪਰ ਇਹ ਵਿਚੋਲਣ ਬੜੀ ਚਲਾਕ ਸੀ, ਸਾਰੇ ਵਾਰਨੇ ਲੈ ਗਈ ਹੈ, ਸਭ ਕੁਝ ਲੈ ਗਈ, ਵੇਲਾ ਉਲਾ ਸਭ ਕੁਝ, ਰੱਜੀ ਨਹੀਂ।
ਉਹ ਨਹੀਂ ਹੁੰਦਾ, ਪਰ ਰੱਜੀ ਨਹੀਂ।
ਸਾਡੀ ਕੰਮ ਵਾਲੀ ਨੂੰ ਕੋਈ ਨਹੀਂ ਪੈਸੇ ਨੇ ਫੜਨ ਦਿੱਤਾ, ਸਾਰੇ ਅੱਗੇ ਹੋ ਕੇ ਆਪ ਫੜ ਲਏ ਤੇ ਯਾ ਇੱਕੀ ਹਜ਼ਾਰ ਤੋਂ ਵੱਧ ਇਹਦੇ ਕੋਲ ਚਲਾ ਗਿਆ।
ਪਤਾ ਕੀ
ਆ ਹਜੇ ਵੀ ਲੋਕ ਕਲਪਦੀ ਪਈ ਆ।
ਹਾਂ, ਤੇ ਇਹ ਵੱਖਰੇ ਪੈਸੇ।
ਪਤਾ ਕਿਉਂ ਭੈਣ ਜੀ, ਜਿਹੜੀਆਂ ਤੁਹਾਡੇ ਵਰਗੇ ਚਲਾਕ ਲੋਕ ਹੁੰਦੇ ਨਾ, ਇਸ ਤਰ੍ਹਾਂ ਹੀ ਕਰਦੇ ਆ।
ਤੇ ਚਲਾਕੀ ਬਣ ਸਿਖਾਉਂਦਾ ਕੌਣ ਆ? ਤੁਹਾਡੇ ਵਕਨ ਦੇ ਲੋਕ, ਸਾਨੂੰ ਪਤਾ ਵਾ ਉਹਨਾਂ ਨੇ ਜ਼ਿਆਦਾ ਮੰਗਣਾ, ਪੱਲੇ ਹੀ ਘੱਟ ਦੇ ਦੇਵੋ।
ਪਤਾ ਕੀ ਹੁੰਦਾ, ਉਹ ਵਿਚਾਰੀਆਂ ਨਾਲ ਜਿਹੜੀ ਗੱਲ ਕੀਤੀ ਹੁੰਦੀ ਹੈ ਨਾ, ਹੈਨਾ, ਮਿਲਦੇ ਨਹੀਂ ਹੈਗੇ ਉਹ ਫਿਰ ਵਿਚਾਰੀਆਂ ਐਸੇ ਕਰਕੇ ਨਾ ਜਿਹੜੇ ਵਾਰਨੇ ਹੁੰਦੇ ਆ, ਇੱਧਰ ਹੁੰਦੇ ਆ, ਉਹ ਪਹਿਲਾਂ ਹੀ ਕਰ ਲੈਂਦੇ ਆ।
ਉਹਨਾਂ ਮਿਲਦੇ ਨਹੀਂ, ਮਿਲਦੇ ਨਹੀਂ, ਸਭ ਕੁਝ ਲੈ ਲੈਂਦੇ ਆ।
ਨਹੀਂ, ਇਹਨੇ ਕੰਮਾਂ ਵਾਲੀਆਂ ਸਾਡੀਆਂ ਨੂੰ ਭਜਾਤਾ
ਚਲੋ ਜੀ ਇਹ
ਹਾਂ, ਸਹੀ ਗੱਲ ਹੈ।
ਉੱਥੋਂ, ਕਹਿੰਦੀ ਜਾਓ ਮੈਂ ਲੈਣੇ, ਤੁਹਾਡਾ ਨਹੀਂ ਹੈ।
ਚਲੋ ਜੀ, ਤੁਹਾਨੂੰ ਲੱਗਦਾ ਸਬਜ਼ੀ ਸੜਨ ਡਈ ਆ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਤੁਹਾਨੂੰ ਸਾਰਿਆਂ ਨੂੰ ਨਵੇਂ
ਨਵੇਂ ਸਾਲ
ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਪਰਮਾਤਮਾ ਕਰੇ ਇਹ ਸਾਲ ਖੁਸ਼ੀਆਂ ਭਰਿਆ ਹੀ ਆਇਆ ਹੈ ਨਾ, ਤੇ ਖੁਸ਼ੀਆਂ ਰਵੇ।
ਭਰਿਆ ਹੀ ਰਵੇ।
ਭਰਿਆ।
ਤੇ ਚਲੋ ਜੀ, ਅੱਜ ਦੀ ਵੀਡੀਓ ਬਣਾਈ ਸੀ ਆਪਾਂ ਵਿਚੋਲਣਾ ਤੇ, ਹੈਨਾ। ਕਈ ਵਿਚਾਰੀਆਂ ਜਿਹੜੀਆਂ ਭੈਣ ਜੀ ਰਿਸ਼ਤੇ ਕਰਵਾ ਲੈਂਦੀਆਂ, ਪੈਸੇ ਦੇਣ ਵਾਰੀ ਫਿਰ ਪੈਸੇ ਨਹੀਂ ਦਿੰਦੀਆਂ ਹੈਗੀਆਂ।
ਹਾਂ, ਪੈ
ਤੇ ਇਸ ਤਰ੍ਹਾਂ ਨਾ ਕਰਿਆ ਕਰੋ, ਜਿਹੜੀ ਤੁਹਾਡੀ ਪਹਿਲਾਂ ਗੱਲ ਹੋ ਚੁੱਕੀ ਉਹਨਾਂ ਨਾਲ।
ਭਾਵੇਂ ਉਸ ਤੋਂ ਸੌ ਦੋ ਸੌ ਵੱਧ ਹੀ ਦਵੋ, ਘੱਟ ਨਹੀਂ ਦੇਣਾ ਚਾਹੀਦਾ।
ਖੁਸ਼ ਕਰਕੇ ਭੇਜੋ ਅਗਲੇ ਨੂੰ।
ਹਾਂ, ਹੋਰ ਕਿ ਇਹ ਨਾ ਸੁਣਾਓ ਕਿ ਤੁਹਾਨੂੰ ਫੋਨ ਤੇ ਦਿੱਤੇ ਹਨਾ, ਉਹ ਕੀਤੇ ਆ, ਇਹ ਕੀਤਾ ਉਹ ਕੀਤਾ, ਜੋ ਉਹਨਾਂ ਦਾ ਵਿਚਾਰੀਆਂ ਦਾ ਬਣਦਾ।
ਹਾਂ,
ਬਾਕੀ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੀ ਗੱਲ ਕੀਤੀ ਉੱਥੋਂ ਤੱਕ ਹੀ ਰਹਿਣ ਗੱਲ।
ਹਾਂ
ਨਜਾਇਜ਼ ਫਾਇਦਾ ਨਾ ਨਾ ਉਠਾਣ।
ਬਿਲਕੁਲ ਬਿਲਕੁਲ, ਹਰ ਵਾਰੀ ਆਉਂਦਾ ਪੰਜ
ਹਾਂ,
ਹਾਂ,
ਸੌ ਰੁਪਈਆ ਲੈਣਾ ਹੈਨਾ, ਇਹ ਨਹੀਂ ਗੱਲ।
ਤੇ ਵੇਖੋ ਖਾ ਪੀ ਕੇ ਵੀ ਜਾਣਾ, ਸਭ ਕੁਝ ਕਰਕੇ ਜਾਣਾ।
ਤੇ
ਚਲੋ ਖਾਣ ਪੀਣ ਤੇ ਚਲੋ ਇੱਕ ਪਾਸੇ ਰਹਿ ਗਿਆ, ਜਿੰਨੀ ਗੱਲ ਹੋਵੇ ਓਨੀ ਕਰਨੀ ਚਾਹੀਦੀ ਹੈ।
ਉਹ ਨਹੀਂ।
ਹਾਂਜੀ,
ਕਈ ਵਿਚੋਲੇ ਵਧਾ ਚੜਾ ਕੇ ਗੱਲ ਦੱਸ ਦਿੰਦੇ ਆ।
ਚਲੋ ਜੀ, ਪਤਾ ਨਹੀਂ ਕੀ ਗੱਲ ਅੱਜ ਕਰਨ ਦਾ ਦਿਲ ਕਰਨ ਡਿਆ ਕਿ ਦਵਾ ਦਵਾ ਵੀਡੀਓ ਬੰਦ ਕੀਤੀ ਜਾਵੇ, ਕਿਉਂਕਿ ਅੱਜ ਕੰਮ ਬਹੁਤ ਜ਼ਿਆਦਾ, ਕੰਮ ਬਹੁਤ ਜ਼ਿਆਦਾ, ਇਸ ਕਰਕੇ ਥੋੜੀ ਥੋੜੀ ਭੱਜ ਨੱਠ ਹੈ ਸਾਨੂੰ। ਤੇ ਚਲੋ ਠੀਕ ਹੈ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ। Thank you so much ਜੀ।